ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਅੰਦਰ ਆ ਕੇ ਬਾਂਹ ਆਜ਼ਾਦੀ ਦੀ ਵਗਦੀ ਏ, ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਅੰਦਰ ਆ ਕੇ ਬਾਂਹ ਆਜ਼ਾਦੀ ਦੀ ਵਗਦੀ ਏ, ਉਸ ਦੇਸ਼ ਦੇ ਸੱਚਿਆਂ ਆਸ਼ਿਕਾਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗ ਦੀ ਏ। ਹੋ ਘਰ ਉੱਜੜਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਫਿਰ ਇੱਕ ਜਗਦੀ ਏ। ਉਹ ਸ਼ਰਫ ਖੂਨ ਸ਼ਹੀਦਾਂ ਦਾ ਨਿਚੜ ਜਾਂਦਾ, ਤੇ ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਏ, ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਏ।
ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜਾਏ, ਉਹ ਕੌਮਾਂ ਕਿਸੇ ਦੇ ਮਾਰਿਆਂ ਮਰਦੀਆਂ ਨਹੀਂ। ਜਿਹੜੀਆਂ ਕੌਮਾਂ ਦੇ ਵਿੱਚ ਨਾ ਗੱਦਾਰ ਹੋਵਣ, ਉਹ ਕੌਮਾਂ ਕਿਸੇ ਦੇ ਹਾਰਿਆਂ ਹਰਦੀਆਂ ਨਹੀਂ। ਪਤਾ ਉਹਨਾਂ ਨੂੰ ਕੀ ਹੁੰਦਾ ਰੰਗਰੂਟੀਆਂ ਦਾ, ਤੇ ਜਿਨ੍ਹਾਂ ਪਹਿਨ ਕੇ ਵੇਖੀਆਂ ਵਰਦੀਆਂ ਨਹੀਂ। ਮੌਤ ਵਿੱਚ ਜਵਾਨਾਂ ਦੀ ਜ਼ਿੰਦਗੀ ਹੈ, ਤੇ ਭੇਡਾਂ ਸ਼ੇਰ ਦੀ ਜੂਹ ਵਿੱਚ ਵੜਦੀਆਂ ਨਹੀਂ। ਹੋ ਜਿਹੜੀਆਂ ਕੌਮਾਂ ਨੇ ਉਹ, ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਉਹ ਕੌਮਾਂ ਸਿਰ ਕਿਸੇ ਦੇ ਪੈਰਾਂ ਤੇ ਧਰਦੀਆਂ ਨਹੀਂ। ਉਹ ਕੌਮਾਂ ਸਿਰ ਕਿਸੇ ਦੇ ਪੈਰਾਂ ਤੇ ਧਰਦੀਆਂ ਨਹੀਂ।
ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜਦੀ, ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਏ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਓ ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜਦੀ, ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਏ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਓ ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਦਸਤੂਰ ਇਹ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦਾ ਭਲਾ ਹੋਵੇ, ਉੱਚਾ ਸੁੱਚਾ ਤਰਾਨਾ ਖਾਲਸੇ ਦਾ।
ਓ ਸੀਸ ਤਲੀ ਧਰ ਯਾਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ।
ਓ ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨੀ ਤੇ ਚੜ੍ਹੇ ਖਾਲਸਾ ਤੇਗ ਦੀ ਧਾਰ ਬਣ ਕੇ। ਓ ਇਹਨੂੰ ਪਿਤਾ ਦਸ਼ਮੇਸ਼ ਦੀ ਥਾਪਨਾ ਜੇ, ਤੇ ਲੜੇ ਖਾਲਸਾ ਅਜੀਤ ਜੋ ਯਾਰ ਬਣ ਕੇ। ਹੋ ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨੀ, ਚੜ੍ਹੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਦੀ ਥਾਪਨਾ ਜੇ, ਹੋ ਲੜੇ ਖਾਲਸਾ ਅਜੀਤ ਜੋ ਯਾਰ ਬਣ ਕੇ।
ਓ ਸੱਚਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਤੇ ਵੱਜੇ ਵੈਰੀਆਂ ਦੇ ਤਿੱਖਾ ਖਾਰ ਬਣ ਕੇ। 1.25 ਲੱਖ ਨਾਲ ਖਾਲਸਾ ਲੜੇ ਕੱਲਾ ਉਹ।
ਤੇ ਗੱਜੇ ਜੰਗਾਂ ਵਿੱਚ ਸ਼ਾਹ ਅਸਵਾਰ ਬਣ ਗਏ। ਸੱਜਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਦੇ ਤਿੱਖਾ ਖਾਰ ਬਣ ਗਏ। 1.25 ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗਾਂ ਵਿੱਚ ਸ਼ਾਹ ਅਸਵਾਰ ਬਣ ਗਏ।
ਓ ਚੜ੍ਹੇ ਚਰਖੜੀ ਆਰਿਆਂ ਸ਼ੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ। ਇੱਟਾਂ ਹੱਡੀਆਂ ਮਿੱਝਦਾ ਲਾਹਾ ਗਾਰਾ, ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ।
ਓ ਸੀਸ ਤਲੀ ਧਰ ਯਾਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਓ ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ।
ਓ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਹੈ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦਾ ਭਲਾ ਹੋਵੇ, ਉੱਚਾ ਸੁੱਚਾ ਤਰਾਨਾ ਹੈ ਖਾਲਸੇ ਦਾ।
ਓ ਜਿੱਥੇ ਸੱਚ ਤੇ ਝੂਠ ਦੀ ਪਰਖ ਹੁੰਦੀ, ਬੋਲ ਤੋਲ ਦਾ ਕੰਡਾ ਹੈ ਖਾਲਸੇ ਦਾ। ਜਿੱਥੇ ਮੋਮੀ ਅਵਤਾਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।